ਤੇ ਜਿਸ ਤਰ੍ਹਾਂ ਪ੍ਰਧਾਨ ਜੀ ਹੋਣਾਂ ਨੇ ਦੱਸਿਆ, ਸਾਡਾ ਹੱਕ ਮਿਲਦਾ ਨਹੀਂ। ਸੋ ਬਾਕੀ ਮੈਂ ਇੱਕ ਵਾਰ ਫੇਰ ਐਕਸੀਅਨ ਸਾਹਿਬ ਤੁਹਾਨੂੰ ਇਹ ਬੇਨਤੀ ਕਰਦਾ ਕਿ ਗੱਲਬਾਤ ਕੱਲ੍ਹ ਵੀ ਹੋਈ ਸੀ, ਪਰ ਕੰਮ ਕੀਤੇ ਤੋਂ ਬਗੈਰ ਹੁਣ ਇਹਨਾਂ ਖਪਤਕਾਰਾਂ ਨੇ ਮੰਨਣਾ ਨਹੀਂ। ਜੋ ਕਾਨੂੰਨੀ ਸਹੀ ਹੱਕ ਹੈ, ਉਹ ਕੰਮ ਕਰੋ, ਕਿਉਂਕਿ ਜੋ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ, ਜੋ ਪਟਿਆਲੇ ਵੱਲੋਂ ਤੁਹਾਨੂੰ 1773 ਨੰਬਰ ਲੈਟਰ ਆਈ ਹੈ, ਤੁਸੀਂ ਉਸ ਦੇ ਆਧਾਰ ਤੇ ਆਪਣਾ ਜੋ ਆ ਹੁਕਮ ਵਜਾਓ, ਉਸ ਦੇ ਆਧਾਰ ਤੇ ਤੁਸੀਂ ਕੰਮ ਕਰੋ, ਜੋ ਤੁਹਾਨੂੰ ਤੁਹਾਡੇ ਉੱਪਰਲੇ ਮਹਿਕਮਿਆਂ ਨੇ ਭੇਜੀ ਹੈ। ਤੇ ਇਸ ਲੈਟਰ ਦੇ ਵਿੱਚ ਤਾਰਾਂ ਲਾਹੁਣ ਬਾਰੇ ਤੇ ਜਲਦੀ ਤੋਂ ਜਲਦੀ ਇਸ ਦਾ ਮੁਕੰਮਲ ਕੰਮ ਕਰਕੇ ਤੇ ਉਹਨਾਂ ਨੂੰ ਪਿੱਛੇ ਰਿਪੋਰਟ ਕਰਨ ਦੀ ਮੁਕੰਮਲ ਪੂਰਨ ਤੌਰ ਤੇ ਯਕੀਨੀ ਬਣਾਈ ਜਾਵੇ। ਰਿਪੋਰਟ ਮੰਗੀ ਹੈ ਤੇ ਆਪਾਂ ਇਹ ਰਿਪੋਰਟ ਦੇਣ ਦੀ ਬਜਾਏ ਤੇ ਆਪਾਂ ਦਫ਼ਤਰਾਂ ਦੇ ਵਿੱਚ ਬੈਠ ਕੇ ਆਪਾਂ ਫਾਈਲਾਂ ਫੋਲ ਰਹੇ ਹਾਂ, ਆਪਾਂ ਜਿਹੜਾ ਹੈ ਇਹ ਵੇਖ ਰਹੇ ਹਾਂ ਕਿ ਸਾਨੂੰ ਇੱਥੋਂ ਕੋਈ ਵੀਕਨੈਸ ਪੁਆਇੰਟ ਲੱਭ ਜੇ ਤੇ ਅਸੀਂ ਉਸ ਨੂੰ ਦੁਬਾਰਾ ਚਿੱਠੀ ਬਣਾ ਕੇ ਦੋਹਰਾ ਟਾਈਮ ਪਾਸ ਕਰ ਦਈਏ। ਸੋ ਠੀਕ ਹੈ, ਤੁਹਾਡੇ ਕੋਲ ਕਲਮ ਹੈ, ਤੁਹਾਡੇ ਕੋਲ ਤਾਕਤ ਹੈ, ਤੁਸੀਂ ਕਰ ਰਹੇ ਹੋ, ਪਰ ਸਾਡੇ ਕੋਲ ਤਾਕਤ ਇਹ ਹੈ, ਸਾਡੇ ਕੋਲ ਤਾਕਤ ਇਹ ਦਰੀਆਂ ਤੇ ਹੈ, ਤੇ ਅਸੀਂ ਓਨਾ ਚਿਰ ਬੈਠਾਂਗੇ ਜਿੱਥੇ ਜਿੱਥੇ ਸਾਡੇ ਹੱਕ ਸਾਨੂੰ ਨਹੀਂ ਮਿਲਦੇ, ਅਸੀਂ ਹੱਕ ਲੈਣ ਵਾਸਤੇ ਜ਼ਰੂਰ ਬੈਠਾਂਗੇ। ਤੇ ਇਹ ਧਰਨਾ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਦੱਸਿਆ, ਇਹ ਓਨਾ ਚਿਰ ਚੱਲੇਗਾ ਜਿੰਨਾ ਚਿਰ ਇਹ ਤਾਰਾਂ ਲਹਿ ਨਹੀਂ ਜਾਂਦੀਆਂ। ਸੋ ਮੁਕੰਮਲ ਤੌਰ ਤੇ ਜਿਹੜਾ ਪੂਰਨ ਆਪਾਂ ਪੱਕਾ ਧਰਨਾ ਲਾਇਆ ਹੈ। ਸੋ ਵੀਰੋ, ਮੈਂ ਬੇਨਤੀ ਕਰਦਾ ਕਿ ਆਪਾਂ ਆਪੋ ਆਪਣੀ ਡਿਊਟੀ ਨੂੰ ਸਮਝਦੇ ਹੋਏ ਅੱਜ ਜਿੰਨੇ ਵੀ ਖਪਤਕਾਰ ਜਾਂ ਜਿੰਨੇ ਵੀ ਕਿਸਾਨ ਆਪਾਂ ਇਕੱਠੇ ਹੋਏ ਆ, ਕੱਲ੍ਹ ਇਸ ਤੋਂ ਵੀ ਹੋਰ ਹੋਈਏ, ਕੱਲ੍ਹ ਅਸੀਂ ਉਸ ਨੂੰ ਵੀ ਲਿਆਈਏ, ਕਿਉਂਕਿ ਪ੍ਰਧਾਨ ਜੀ ਹੋਣਾਂ ਜਿਸ ਤਰ੍ਹਾਂ ਦੱਸਿਆ ਕਿ ਸਾਨੂੰ ਹੋ ਸਕਦਾ ਹੈ ਐਕਸੀਅਨ ਸਾਹਿਬ ਦੇ ਦਫ਼ਤਰ ਅੱਗੇ ਵੀ ਇੱਕ ਮੁਕੰਮਲ ਪੂਰਨ ਤੌਰ ਤੇ ਧਰਨਾ ਲਾਉਣਾ ਪੈ ਜੇ, ਤੇ ਅਸੀਂ ਲਾਵਾਂਗੇ। ਤੇ ਅਸੀਂ ਇਹ ਯਕੀਨ ਦਿਵਾਉਂਦੇ ਆ ਤੁਹਾਨੂੰ ਸਾਰਿਆਂ ਨੂੰ ਕਿ ਓਨਾ ਚਿਰ ਆਪਾਂ ਆਪਣੇ ਹੱਕ ਦੀ ਲੜਾਈ ਲੜਾਂਗੇ ਜਿੰਨਾ ਚਿਰ ਸਾਨੂੰ ਸਾਡਾ ਹੱਕ ਮੁਕੰਮਲ ਤੌਰ ਤੇ ਮੁਹੱਈਆ ਨਹੀਂ ਕਰਵਾਇਆ ਜਾਂਦਾ। ਸੋ ਮੈਂ ਬਹੁਤੀਆਂ ਗੱਲਾਂ ਨਹੀਂ ਕਰਾਂਗਾ, ਸਿਰਫ ਇੰਨੀ ਗੱਲ ਕਹਿ ਕੇ ਸਮਾਪਤੀ ਕਰਾਂਗਾ ਕਿ ਜਿਸ ਤਰ੍ਹਾਂ ਕਿਸੇ ਉਹ ਇੱਕ ਗਾਣਾ ਆਇਆ ਸੀ ਨਾ ਵੀ ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਕੋਕਾ ਬਣ ਗਿਆ ਵੇ। ਤੇ ਪਹਿਲਾਂ ਤੇ ਥੋੜਾ ਛੋਟਾ ਸੀ, ਤੇ ਉਹ ਨਾ ਗੱਲ ਹੋ ਜੇ ਕਿ ਉਹ ਗੱਲ ਹੋ ਜੇ ਵੀ ਪਿੰਡਾਂ ਦੇ ਵਿੱਚ ਇੱਕ ਹੋਕਾ ਬਣ ਗਿਆ ਵੇ, ਕਿਤੇ ਹੋਕਾ ਨਾ ਮਾਰਨਾ ਪੈ ਜੇ ਸਾਰੇ ਪਿੰਡਾਂ ਦੇ ਵਿੱਚ ਕਿ ਇਸ ਧਰਨੇ ਨੂੰ ਹੋਰ ਵੱਡਾ ਕਰਨਾ ਪੈ ਜੇ। ਸੋ ਅਸੀਂ ਬੇਨਤੀ ਕਰਦੇ ਆ, ਜਿੱਥੇ ਜਿੱਥੇ ਜਿਹਦਾ ਸਹੀ
ਜੀ, ਅੱਜ ਜਿਹੜਾ ਧਰਨਾ ਲਗਾਇਆ ਗਿਆ bijli ghar bhikhiwind ਵਿਖੇ, ਕਿਸ ਮਸਲੇ 'ਚ ਲਗਾਇਆ ਗਿਆ ਤੇ ਕੀ ਹੈ ਸਾਰਾ ਮਸਲਾ ਜੀ?
ਇਹ ਮਸਲਾ 7 ਸਾਲ ਪੁਰਾਣਾ ਮਸਲਾ ਚੱਲ ਰਿਹਾ ਜੀ। ਇਹ ਸਰਹੱਦੀ ਪਿੰਡ ਡੱਲ ਨੂੰ ਮਾੜੀ ਮੇਘੇ 66 ਕੇਵੀ ਸਟੇਸ਼ਨ ਤੋਂ ਉੱਥੇ ਬਿਜਲੀ ਜਾਂਦੀ ਹੈ ਜਿਹੜੀ, ਉੱਥੋਂ ਜਿਹੜੇ ਆ ਮਾੜੀ ਮੇਘੇ ਦੇ ਕੁਝ ਧਨਾੜ ਵਿਅਕਤੀਆਂ ਵੱਲੋਂ ਬਿਜਲੀ ਮਹਿਕਮੇ ਦੇ ਨਾਲ ਰਲ ਕੇ ਉਸ ਲਾਈਨ ਦੇ ਵਿੱਚੋਂ ਜਿਹੜੀਆਂ ਕੋਈ 23-24 ਦੇ ਕਰੀਬ ਮੋਟਰਾਂ ਪਾ ਲਈਆਂ ਗਈਆਂ, ਜਿਸ ਕਰਕੇ ਉਹ ਬਾਰਡਰ ਬੈਲਟ ਨੂੰ ਇਹ ਪਿੱਛੋਂ ਸੈਂਟਰ ਗੌਰਮੈਂਟ ਵੱਲੋਂ ਸਹੂਲਤ ਦਿੱਤੀ ਗਈ ਆ ਕਿ ਦਿਨੇ ਦਿਨੇ ਬੱਤੀ ਜਾਂਦੀ ਆ ਜਿਹੜੇ ਬਾਰਡਰ ਦੇ ਪਿੰਡ ਨੇ, ਕਿਉਂਕਿ ਉਹਨਾਂ ਨੂੰ ਰਾਤ ਨੂੰ ਉੱਥੇ ਕਲਫੂ ਹੁੰਦਾ ਵਾ, ਅੱਗੇ ਪਿੱਛੇ ਜਾਣ ਦਾ ਜਿਹੜਾ ਵਾ ਉਹ ਇਜਾਜ਼ਤ ਨਹੀਂ ਹੁੰਦੀ। ਉਹਦਾ ਕਰਕੇ ਦਿਨੇ, ਪਰ ਇਹ ਜਿਹੜੀਆਂ ਪਿੱਛੇ ਮੋਟਰਾਂ ਪੈ ਗਈਆਂ, ਇਹਦੇ ਨਾਲ ਜਿਹੜੇ ਬਾਰਡਰ ਦਾ ਨਗਰ ਆ ਜਿਹੜਾ ਡੱਲ, ਉਹਦਾ ਨੁਕਸਾਨ ਹੋ ਰਿਹਾ ਸੀ। ਉੱਥੇ ਬਿਜਲੀ ਘੱਟ ਜਾ ਰਹੀ ਸੀ ਜਾਂ ਵਾਧੂ ਸਪਲਾਈ ਆਉਣ ਕਰਕੇ ਕਈ ਵਾਰ ਉੱਥੇ ਜ਼ਿਆਦਾ ਬੱਤੀ ਚੱਲ ਜਾਂਦੀ ਸੀ, ਕੰਡਾ ਤਾਰ ਤੋਂ ਅੱਗੇ ਨੁਕਸਾਨ ਹੋ ਜਾਂਦਾ ਸੀ, ਡਿਫੈਂਸ ਤੋਂ ਅੱਗੇ ਮੋਟਰਾਂ ਜਿਹੜੀਆਂ ਸੀ ਉਹ ਪੱਕੀ ਫਸਲ ਦੇ ਵਿੱਚ ਵੀ ਚੱਲ ਜਾਂਦੀਆਂ ਸੀ। ਇਹ ਉੱਥੋਂ ਦੇ ਕਿਸਾਨਾਂ ਵੱਲੋਂ 6-7 ਸਾਲ ਹੋ ਗਏ ਲਗਾਤਾਰ ਹੀ ਜਿਹੜਾ ਸੀ ਬਿਜਲੀ ਮਹਿਕਮੇ ਨੂੰ ਮੰਗ ਪੱਤਰ ਦਿੱਤੇ ਜਾ ਰਹੇ ਸੀ, ਆਪਣਾ ਰੋਸ ਦਰਜ ਕਰਵਾਇਆ ਜਾ ਰਿਹਾ ਸੀਗਾ, ਜਿਸ ਦੇ ਚੱਲਦਿਆਂ ਅੱਜ ਤੱਕ ਬਿਜਲੀ ਮਹਿਕਮੇ ਦੇ ਕੰਨ ਤੇ ਜੂੰ ਨਹੀਂ ਸਰਕੀ। 6 ਮਹੀਨੇ ਹੋ ਗਏ ਲਗਾਤਾਰ ਮਾੜੀ ਮੇਘੇ ਸਟੇਸ਼ਨ ਦੇ ਉੱਤੇ ਧਰਨਾ ਚੱਲਦੇ ਨੂੰ, ਪਰ ਐਸਈ ਤਰਨਤਾਰਨ ਦੇ ਕੋਲ ਵੀ ਗਏ ਆ, ਉਹਨਾਂ ਨੇ ਵਿਸ਼ਵਾਸ ਦਿਵਾ ਕੇ ਤੋਰ ਦਿੰਦੇ ਰਹੇ ਨੇ। ਉੱਥੇ ਵੀ ਇੱਕ ਦਿਨ ਧਰਨਾ ਲਾਇਆ, ਉਹਨਾਂ ਨੇ ਵੀ ਅਗਲੇ ਬੰਨੇ ਕਿਹਾ ਵੀ ਅਸੀਂ ਤੁਹਾਡਾ ਜਲਦ ਮਸਲਾ ਹੱਲ ਕਰ ਦਿੰਦੇ, ਲਿਖਤੀ ਵੀ ਦਿੱਤਾ ਸਾਨੂੰ। ਪਰ ਜਿਹੜਾ ਥੱਲੇ ਵਾਲਾ ਮਹਿਕਮਾ ਸੀ, ਇਹ ਪਤਾ ਨਹੀਂ ਕੀ ਇਹਨਾਂ ਦੀ ਮਜਬੂਰੀ ਸੀ ਤੇ ਕਿਹੜੀ ਗੱਲੋਂ ਇਹ ਡਰਦੇ ਨੇ। ਇਹਨਾਂ ਨੇ ਉਹ ਜਿਹੜਾ ਵਾ ਉਸ ਤਰ੍ਹਾਂ ਹੀ ਜਿਉਂ ਦੀ ਤਿਉਂ ਹੀ ਉਹ ਤਾਰਾਂ ਜਿਹੜੀਆਂ ਪਈਆਂ, ਅੱਜ ਤੱਕ ਕੋਈ ਗੱਲ ਨਹੀਂ ਮੰਨੀ। ਫਿਰ ਇਹ ਨਗਰ ਡੱਲ ਦੇ ਲੋਕਾਂ ਨੇ ਕਿਸਾਨ ਜਥੇਬੰਦੀਆਂ ਦੇ ਨਾਲ ਰਾਏ ਕਰਕੇ ਜਿਹੜਾ ਇਹ ਇੱਥੇ ਉਹਨਾਂ ਦੀ ਅਗਵਾਈ ਦੇ ਵਿੱਚ ਜਿਹੜਾ ਧਰਨਾ ਬੜਾ ਪੱਕਾ ਮੋਰਚਾ ਰੱਖ ਦਿੱਤਾ ਵਾ।
ਤੁਹਾਡੇ ਤੋਂ ਇਸ ਤੋਂ ਪਹਿਲਾਂ ਵੀ bhikhiwind ਦੇ ਵਿੱਚ ਇਸੇ ਮਸਲੇ ਦੇ ਵਿੱਚ ਇੱਕ ਧਰਨਾ ਲਗਾਇਆ ਗਿਆ ਸੀ, ਉਦੋਂ ਐਕਸੀਅਨ ਸਾਹਿਬ ਨੇ ਤੁਹਾਨੂੰ ਵਿਸ਼ਵਾਸ ਦਿਵਾਇਆ ਸੀ, ਉਹ ਕੀ ਸੀ?
ਮੈਂ ਤੁਹਾਨੂੰ ਪਹਿਲਾਂ ਦੱਸ ਚੁੱਕਾ ਜੀ, ਵਿਸ਼ਵਾਸ ਦਵਾ ਦਿੰਦੇ ਨੇ, ਮੁੜ ਕੇ ਮਹਿਕਮਾ ਜਿਹੜਾ ਵਾ ਉਸ ਗੱਲ ਤੇ ਪੂਰਾ ਨਹੀਂ ਉਤਰਦਾ ਤੇ ਪਤਾ ਨਹੀਂ ਕੀ ਉਹਨਾਂ ਨੂੰ ਫੋਨ ਉੱਤੋਂ ਥੱਲਿਓਂ ਆ ਜਾਂਦੇ ਆ, ਕੋਈ ਸਰਕਾਰ ਦਾ ਦਬਾਅ ਆ ਕਿ ਜਾਂ ਕੋਈ ਦੇ ਲੈ ਕੇ ਬਹਿ ਜਾਂਦੇ ਨੇ। ਇਸ ਕਰਕੇ ਹੁਣ ਜਿਹੜਾ ਵਾ ਇਹ ਪੱਕੇ ਤੌਰ ਦੇ ਉੱਤੇ ਜਿਹੜਾ ਧਰਨਾ ਐਕਸੀਅਨ ਦਫ਼ਤਰ ਜਿਹੜਾ bhikhiwind ਵਿਖੇ ਰੱਖ ਦਿੱਤਾ ਗਿਆ ਵਾ। ਜੇ ਇੱਥੇ ਇਹ ਨਾ ਕੋਈ ਮਸਲਾ ਹੱਲ ਹੋਇਆ, ਇਸ ਧਰਨੇ ਨੂੰ ਹੋਰ ਜਿਹੜਾ ਸੰਘਰਸ਼ ਨੂੰ ਤੇਜ਼ ਕੀਤਾ ਜਾਊਗਾ। ਆਉਣ ਵਾਲੇ ਦਿਨਾਂ ਦੇ ਵਿੱਚ, ਇੱਕ ਦੋ ਦਿਨਾਂ ਦੇ ਵਿੱਚ ਸਮਾਂ ਦਿੱਤਾ। ਕੱਲ੍ਹ ਅਸੀਂ ਐਸਈ ਸਾਹਿਬ ਨੂੰ ਵੀ ਕੱਲ੍ਹ ਦੱਸਿਆ ਵਾ ਤੇ bhikhiwind ਇੱਥੇ ਐਕਸੀਅਨ ਸਾਹਿਬ ਨੂੰ ਵੀ ਦੱਸਿਆ ਵੀ ਜੇ ਤੁਸੀਂ ਸਾਡੇ ਮਸਲੇ ਦਾ ਹੱਲ ਨਾ ਕੀਤਾ ਤੇ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਵਾ ਇੱਕ ਪੱਕਾ ਧਰਨਾ ਜਿਹੜਾ ਅਸੀਂ ਐਸਈ ਦਫ਼ਤਰ ਤਰਨਤਾਰਨ ਵੀ ਰੱਖ ਦਿਆਂਗੇ, ਕਿਉਂਕਿ ਜਥੇਬੰਦੀਆਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਇਹ ਦੋ ਜਥੇਬੰਦੀਆਂ ਦਾ ਸਾਂਝਾ ਮੋਰਚਾ ਜਿਹੜਾ ਵਾ ਪੱਕੇ ਤੌਰ ਤੇ ਲਾਤਾ ਵਾ ਤੇ ਪੂਰਨ ਸਮਰਥਨ ਹੈ ਇਹਨਾਂ ਕਿਸਾਨਾਂ ਨੂੰ, ਡੱਲ ਪਿੰਡ ਦਿਆਂ ਨੂੰ।